ਪ੍ਰਿੰਸੀਪਲ ਗੰਗਾ ਸਿੰਘ ਵਿਆਖਿਆ ਕਰ ਰਹੇ ਸਨ, ਬੇਗਮਪੁਰਾ ਸ਼ਹਿਰ ਕੋ ਨਾਓ। ਵਿਆਖਿਆਕਾਰ ਬੜੇ ਬਾਕਮਾਲ ਤੇ ਬਾਬਾ ਅਤਰ ਸਿੰਘ ਨੇ ਪੁੱਛ ਲਿਆ, ਪ੍ਰਿੰਸੀਪਲ ਸਾਹਿਬ, ਬੇਗਮਪੁਰੇ ਵਿੱਚ ਕਦੇ ਝਾਤ ਮਾਰੀ ਏ? ਬੇਗਮਪੁਰੇ ਦੀਆਂ ਬੜੀਆਂ ਖਬਰਾਂ ਤੁਸੀਂ ਸੁਣਾਈਆਂ, ਬੇਗਮਪੁਰੇ ਦੀ ਕਦੀ ਝਲਕ ਮਿਲੀ? ਤਾਂ ਪਤਾ ਗੰਗਾ ਸਿੰਘ ਨੇ ਕੀ ਆਖਿਆ? ਬਾਬਾ ਜੀ, ਜੇ ਸੱਚ ਪੁੱਛੋ, ਮੈਂ ਮੰਨਦਾ ਹੀ ਨਹੀਂ ਕਿ ਐਸੀ ਵੀ ਕੋਈ ਥਾਂ ਹੈ ਜਿੱਥੇ ਗਮ ਨਹੀਂ ਹੈ। ਗਮ ਤੇ ਹੈ ਸਭ ਜਗ੍ਹਾ। ਮਨੁੱਖ ਹੈ ਤਾਂ ਗਮ ਦੇ ਵਿੱਚ ਜਿਉਣਾ ਪਏਗਾ, ਮਨੁੱਖ ਹੈ ਤਾਂ ਦੁੱਖ ਦੇ ਵਿੱਚ ਜਿਉਣਾ ਪਏਗਾ। ਬੇਗਮਪੁਰਾ ਹੈ ਹੀ ਨਹੀਂ। ਤਾਂ ਬਾਬਾ ਅਤਰ ਸਿੰਘ ਜੀ ਨੇ ਜੋ ਕੁਝ ਕਿਹਾ ਤੇ ਬਜ਼ੁਰਗਾਂ ਤੋਂ ਜੋ ਮੈਂ ਸੁਣਿਆ, ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਗੰਗਾ ਸਿੰਘ, ਤੂੰ ਸਾਰੀ ਮਿਹਨਤ ਕਰ ਕਰਕੇ ਥੱਕਿਆ ਔਰ ਤੇਰੀ ਅਕਲ ਹਰ ਇੱਕ ਬ੍ਰਹਿਮੰਡ ਦੇ ਹਿੱਸੇ 'ਚ ਦੌੜੀ ਏ, ਸਮਝਣ ਦੀ ਤੂੰ ਬੜੀ ਕੋਸ਼ਿਸ਼ ਕੀਤੀ ਏ। ਤੂੰ ਪੰਜ ਮਿੰਟ ਮੇਰੇ ਨਾਲ ਬੈਠ ਕੇ ਜਪ ਕਰੇਂਗਾ? ਸਿਰਫ ਪੰਜ ਮਿੰਟ। ਬਾਕੀ ਤੇ ਤੂੰ ਬਥੇਰਾ ਕੀਤਾ, ਧਨ ਵੀ ਤੂੰ ਬਥੇਰਾ ਦਿੱਤਾ, ਗਿਆਨ ਵੀ ਤੂੰ ਬਥੇਰਾ ਇਕੱਠਾ ਕੀਤਾ, ਸੇਵਾ ਵੀ ਤੂੰ ਬੜੀ ਕੀਤੀ ਏ, ਕਿਤਨੇ ਵਿਦਿਆਰਥੀਆਂ ਨੂੰ ਤੂੰ ਪੜ੍ਹਾਇਆ, ਕੌਮ ਦੀ ਤੂੰ ਬੜੀ ਸੇਵਾ ਕੀਤੀ ਏ, ਸਭ ਕੁਝ ਕੀਤਾ ਤੇ ਪੱਲੇ ਤੇਰੇ ਕੁਝ ਨਹੀਂ ਪਿਆ ਤੇ ਤੂੰ ਨਿਰਾਸ਼ ਉਦਾਸ। ਪੰਜ ਮਿੰਟ ਬੈਠ ਕੇ ਜਪ ਕਰੇਂਗਾ? ਆਪਾਂ ਦੋਵੇਂ ਕਰਦੇ ਹਾਂ। ਪੰਜ ਮਿੰਟ ਤੇ ਜਪ ਦੇ ਵਿੱਚ ਜੁੜ ਗਿਆ, ਗੰਗਾ ਸਿੰਘ ਜੁੜ ਗਿਆ। ਇਹ ਉਸੇ ਦਿਨ ਆਸਤਕ ਹੋਇਆ, ਉਸੇ ਦਿਨ ਅੱਖ ਖੁੱਲੀ ਤੇ ਬਾਬਾ ਅਤਰ ਸਿੰਘ ਕਹਿਣ ਲੱਗੇ, ਬੇਗਮਪੁਰਾ ਸ਼ਹਿਰ ਕੋ ਨਾਓ, ਹੈ ਕੋਈ ਐਸੀ ਦੁਨੀਆ? ਪ੍ਰਿੰਸੀਪਲ ਗੰਗਾ ਸਿੰਘ ਰੋਣ ਲੱਗ ਪਏ ਤੇ ਰੋਣਾ ਦੱਸਦਾ ਸੀ ਕੁਝ ਗੱਲ ਬਣ ਗਈ, ਰੋਣਾ ਹੀ ਦੱਸਦਾ ਸੀ ਕੁਝ ਖੇਡ ਬਣ ਗਈ। ਉਸੇ ਦਿਨ ਤੋਂ ਗੰਗਾ ਸਿੰਘ ਆਸਤਿਕ ਹੋ ਗਿਆ। ਫਿਰ ਤੇ ਵਾਹਿਗੁਰੂ ਵਾਹਿਗੁਰੂ ਉਸ ਦੀ ਰਸਨਾ ਤੇ ਹੀ ਰਹਿੰਦਾ ਸੀ। ਫਿਰ ਉਹ ਟੁੱਟਿਆ ਨਹੀਂ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਅਸੀਂ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚੇਤੇ ਆਵੇ, ਤੂੰ ਚੇਤੇ ਆਵੇਂ, ਸਰਦਾ ਜੋ ਹੈ ਬਣੇ। ਤੋ ਮੈਂ ਅਰਜ਼ ਕਰਾਂ, ਐਸੀ ਅਵਸਥਾ ਜੋ ਹੈ ਬਣ ਸਕਦੀ ਹੈ। ਅਗਰ ਜ਼ਿੰਦਗੀ 'ਚ ਇਹ ਵੀ ਖਿਆਲ ਕਦੀ ਆਇਆ ਕਿ ਬਥੇਰਾ ਕਰ ਲਿਆ ਤੇ ਕੁਛ ਨਹੀਂ, ਨਹੀਂ ਇਸ ਖਿਆਲ ਨੂੰ ਜਾਣ ਦੇਣਾ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ, ਖਿਨ ਰਹਿਨ ਨਾ ਪਾਵੋ ਬਿਨ ਪਗ ਪਾਗੇ। ਉਸ ਸਮੇਂ ਜੁੜ ਕੇ ਅਰਦਾਸ ਕਰਨਾ ਪੂਰੀ ਹੋ ਜਾਏਗੀ। ਉਹ ਅਰਦਾਸ ਕਤਈ ਵਿਅਰਥ ਨਹੀਂ ਜਾਂਦੀ, ਲੇਖੇ ਲੱਗ ਜਾਂਦੀ ਏ। ਕੀਤੇ ਹੋਏ ਸਾਰੇ ਸਾਧਨ, ਕੀਤੇ ਹੋਏ ਸਾਰੇ ਕਰਮ ਫਲੀਭੂਤ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।